ਉਹ ਕਹਿੰਦੇ ਜਿਹੜੇ ਵੱਖੀਆਂ ਖਿੱਚਦੀ ਸੀ ਨਾ, ਅਸੀਂ ਫੋਰਟਿਸ ਦਿੱਲੀ ਵੀ ਗਏ, ਉਹਨਾਂ ਨੇ ਕਿਹਾ, ਕਹਿੰਦੇ ਕਿਸੇ ਦਾਈ ਤੋਂ ਬੱਚਾ ਜਮਾਇਆ ਜੇ। ਇੱਥੇ ਕਿ ਡੇਢ ਮਹੀਨੇ ਬਾਅਦ ਉਹਨੂੰ ਅਟੈਕ ਆ ਗਿਆ, ਉਹਦੇ ਸਾਰੇ ਅੰਗ ਸਾਡੇ ਸਾਹਮਣੇ ਫੇਲ ਹੋਏ, ਅੱਖਾਂ ਵੀ, ਕਿਡਨੀਆਂ ਵੀ ਚਲੀ ਗਈ, ਕਿਡਨੀਆਂ ਵੀ ਫੇਲ ਹੋ ਗਈਆਂ ਸੀ। ਅਸੀਂ ਆਪਣੇ ਬੱਚੇ ਨੂੰ ਤੜਫਦੇ ਵੇਖਿਆ ਤਿੰਨ ਮਹੀਨੇ।
ਜਿਸ ਵੇਲੇ ਬੱਚਾ ਪੈਦਾ ਹੋਇਆ ਉਹ ਨੀਲਾ ਸੀ। ਚਾਲੀ ਲੱਖ ਰੁਪਈਆ ਖਰਚ ਹੋਇਆ, ਚਾਲੀ ਲੱਖ ਰੁਪਈਆ ਖਰਚ ਕਰਾ ਦਿੱਤਾ ਤੇ ਫੇਰ ਵੀ ਬੱਚਾ ਨਹੀਂ ਬਚਿਆ।
ਮੈਂ ਭੰਨ ਤੋੜ ਨਹੀਂ ਕਰਨ ਲੱਗਾ ਸੀ ਭਾਈ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਆ, ਹੁਣ ਇਹ ਮੁੱਦਾ ਨਹੀਂ।
ਨਹੀਂ, ਆਪਰੇਸ਼ਨ ਦੇ ਦੌਰਾਨ ਜੋ ਮਰਜ਼ੀ ਹੋ ਜਾਵੇ, ਉਹ ਉਹ ਰੱਬ ਦੇ ਉੱਤੇ ਹੈ।
ਜੰਮਦੇ ਬੱਚੇ ਨੂੰ ਕੁਝ ਹੋਏ ਯਾਰ, ਉਹ ਰੱਬ ਦੇ ਹੱਥ।
ਉਹ ਲਿਖ ਕੇ ਪਹਿਲਾਂ ਹੀ ਪਹਿਲਾਂ ਹੀ ਤੁਸੀਂ ਲਿਖ ਕੇ ਲੈ ਲੈਂਦੇ ਹੋ। ਇਹ ਕੀ ਦਲੀਲ ਹੋਈ ਜੀ? ਐਡਾ ਅਲਟਰਾਸਾਊਂਡ ਨਜ਼ਰ ਨਾ ਆਵੇ ਤੁਹਾਨੂੰ?
ਕਿਉਂ ਇਹ ਤਾਂ ਸਾਡਾ ਜਦੋਂ ਬੱਚਾ ਮਰ ਗਿਆ, ਲੱਖਾਂ ਰੁਪਈਆ ਤੁਹਾਡੇ ਬੱਚੇ ਨਹੀਂ ਜਦੋਂ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਆ, ਹੁਣ ਇਹ ਮੁੱਦਾ ਨਹੀਂ।
ਉਹ ਆਪਣੇ ਲਈ ਆਏ ਯਾਰ, ਆਪਣੇ ਲਈ ਆਏ ਆ।
ਉਹ ਆਪਣੇ ਲਈ ਆਏ ਆ।
ਮੇਰੇ ਮੂੰਹ ਤੇ ਸਕਦੀ ਹੈ ਮੇਰੀ ਕੁੜੀ ਨੂੰ ਕੁਛ। ਤੁਸੀਂ ਭਾਜੀ ਮੇਰੇ ਮੂੰਹ ਤੇ ਮਾਰਿਆ, ਵੇਖ ਲਾਲ ਹਾਲੇ ਵੀ। ਮੈਂ ਰੋਲਾ ਮੈਂ ਭੰਨ ਤੋੜ ਨਹੀਂ ਕਰਨ ਲੱਗਾ ਸੀ ਭਾਈ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਆ, ਹੁਣ ਇਹ ਮੁੱਦਾ ਨਹੀਂ। ਉਹ
ਆਪਣੇ ਲਈ ਆਏ ਯਾਰ, ਆਪਣੇ ਲਈ ਆਏ ਆ।
ਉਹ ਆਪਣੇ ਲਈ ਆਏ ਆ।
ਮੇਰੇ ਮੂੰਹ ਤੇ ਉਹਦੇ ਡਾਕਟਰ ਦੇ ਮਾਰਦੇ।
ਚਲੋ। ਲੈ
ਚਲੋ ਮੈਂ ਤਾਂ ਮੇਰੀ ਤੁਹਾਡੇ ਨਾਲ ਕੋਈ ਮੇਰਾ ਉਹਨਾਂ ਨਾਲ ਚੱਕਰ ਹੈ, ਤੁਹਾਡੇ ਨਾਲ ਮੇਰੀ ਕੋਈ ਨਹੀਂ।
ਚਲੋ ਆਪਾਂ ਜਿਹੜੇ ਮੁੱਦੇ ਲਈ ਆਏ ਆ ਉੱਤੇ ਗੱਲ ਕਰਾਂਗੇ ਆਪਾਂ।
ਚੱਕਰ ਨਹੀਂ।
ਆ ਜਾਓ ਇੱਧਰ ਆਓ।
ਇਹਦੇ ਬੱਚੇ ਮਰਨੇ ਮੇਰੇ ਤੇ ਹੱਥ ਕਿਸ ਤਰ੍ਹਾਂ ਚੁੱਕੇ, ਤੇਰੇ ਹੱਥ ਕਿਸ ਤਰ੍ਹਾਂ ਚੁੱਕੇ ਬੋਲਦੇ।
ਚਲੋ ਅਸੀਂ ਬੈਠੇ ਤੇ ਫਿਰ ਗੱਲ ਕਰਾਂਗੇ।
ਮੇ- ਮੇਰੇ ਜਿਹੜੇ ਹੈਗੇ ਨੇ ਦੋਹਤਰੇ ਦੀ ਲੜਕੀ, ਉਹ ਬਿਮਾਰ ਸੀ। ਉਹਦਾ ਉਹਦੇ 'ਚ- ਉਹਦਾ ਉਹ ਪਹਿਲੀ ਵਾਰੀ ਉਹਦਾ ਜਿਹੜਾ ਹਸਪਤਾਲ ਦੇ ਵਿੱਚ ਜਿਹੜੀ ਹੈ ਕਿ ਨਹੀਂ ਦਾਖਲ ਹੋਈ ਹੈ। ਉਹ ਜਿਹੜੇ ਹੈਗੇ ਨੇ ਹਰ ਮਹੀਨੇ ਅਲਟਰਾਸਾਊਂਡ ਕਰਾਉਂਦੇ ਰਹੇ ਆ ਔਰ ਅਲਟਰਾਸਾਊਂਡ, ਇੱਕ ਅਲਟਰਾਸਾਊਂਡ ਕਰਾਓ ਤਾਂ ਸਭ ਕੁਝ ਪਤਾ ਲੱਗ ਜਾਂਦਾ। ਅੱਠ ਅਲਟਰਾਸਾਊਂਡ ਕਰਾਈਆਂ ਤੇ ਇਹ ਕਹਿੰਦੇ ਜੀ ਬੱਚਾ ਜਿਹੜੀ ਹੈ ਕਿ ਨਹੀਂ ਬਿਲਕੁਲ ਨਾਰਮਲ ਹੈ, ਬਿਲਕੁਲ ਨਾਰਮਲ ਹੈ। ਜਿਸ ਵੇਲੇ ਬੱਚਾ ਪੈਦਾ ਹੋਇਆ ਉਹ ਨੀਲਾ ਸੀ। ਉਹਨੇ ਕਿਹਾ ਕਿ ਇਹ ਦੁੱਧ ਨਹੀਂ ਪੀਂਦਾ। ਨਹੀਂ ਨਹੀਂ, ਹੋ ਜਾਏਗਾ ਠੀਕ, ਹੋ ਜਾਏਗਾ ਠੀਕ। ਜਦ ਕਿ ਅਲਟਰਾਸਾਊਂਡ ਦੇ ਵਿੱਚ ਕਲੀਅਰ ਹੈਗਾ ਕਿ ਇਹਦੇ ਬੱਚੇ ਦੇ ਹਾਰਟ ਦਾ ਵਾਲ ਨਹੀਂ ਹੈਗਾ, ਫੇਫੜਿਆਂ 'ਚ ਕੰਜੈਸ਼ਨ ਹੈਗੀ ਆ ਔਰ ਹਾਰਟ ਦੇ ਵਿੱਚ ਚਾਰ ਹੋਲ ਹੈਗੇ ਆ, ਇੱਕ ਵੱਡਾ ਤੇ ਤਿੰਨ ਛੋਟੇ। ਇਹਨਾਂ ਦੇ ਕੁਛ ਨਹੀਂ ਕੀਤਾ ਇਹਨੇ ਕਿ ਸਾਡਾ ਸਭ ਕੁਝ ਠੀਕ ਹੈ ਜੀ। ਜਿਹੜਾ ਇਹਨਾਂ ਦਾ ਬੱਚਿਆਂ ਦਾ ਡਾਕਟਰ ਹੈ ਖੇਤਰਪਾਲ, ਉਹਨੇ ਵੀ ਲਿਖ ਕੇ ਦਿੱਤਾ ਕਿ ਬੱਚਾ ਬਿਲਕੁਲ ਠੀਕ ਹੈ, ਨੋਰਮਲ ਹੈ। ਬੱਚਾ ਜਿਸਲੇ ਤੰਗ ਹੋਇਆ ਤਾਂ ਬੱਚ- ਮਾਪੇ ਉਹਨੇ ਦਿਖਾਇਆ ਦੂਸਰੀ ਥਾਂ ਉੱਤੇ, ਉਹਨੇ ਕਿਹਾ ਜੀ ਇਹ ਤਾਂ ਬੱਚੇ ਦੇ ਇਹ ਨੁਕਸ ਹੋ ਗਿਆ। ਉਹਨਾਂ ਨੇ ਭੱਜ ਕੇ ਜਿਹੜੇ ਹੈ ਕਿ ਨਹੀਂ ਪਹਿਲਾਂ ਲੁਧਿਆਣੇ ਗਏ, ਫਿਰ ਵੇਦਾਂਤਾ ਵਿੱਚ ਗਏ।
ਕਿੰਨਾ ਟੋਟਲ ਕਿੰਨਾ ਖਰਚਾ ਕਰ ਲਿਆ ਸੀਗਾ?
ਚਾਲੀ ਲੱਖ ਰੁਪਈਆ ਖਰਚ ਹੋਇਆ। ਵੇਦਾਂਤਾ, ਅਸਕੌਟ ਦਿੱਲੀ, ਅਸਕੌਟ ਮੁਲਾ- ਮੋਹਾਲੀ, ਅਸਕੌਟ ਅੰਮ੍ਰਿਤਸਰ, ਚਾਲੀ ਲੱਖ ਰੁਪਈਆ ਖਰਚ ਕਰਾ ਦਿੱਤਾ ਤੇ ਫੇਰ ਵੀ ਬੱਚਾ ਨਹੀਂ ਬਚਿਆ। ਬੱਚਾ ਬੱਚੇ ਨੇ ਤਿੰਨ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ।
ਕਿੰਨੇ ਚਿਰ ਬਾਅਦ ਬੱਚੇ ਦੀ ਮੌਤ ਹੋਈ?
ਤੇ ਅੱਜ ਤੁਸੀਂ ਹੁਣ ਹਸਪਤਾਲ ਪਹੁੰਚੋ, ਇੱਥੇ ਆ ਕੇ ਕੀ ਹੋਇਆ?
ਇੱਥੇ ਦੇਖੋ ਗੱਲ ਹੈਗੀ ਕਿ ਮੇਰੀ ਤਾਂ ਜਿਹੜੇ ਆ ਕਿ ਨਹੀਂ ਦੋਤਰੇ ਦੀ ਬੇ- ਬੇਟੀ ਸੀ, ਮੇਰੇ ਦਾ ਆਉਣਾ ਜ਼ਰੂਰੀ ਸੀ ਤੇ ਮੈਂ ਆਇਆ। ਤੇ ਇੱਥੇ ਤਾਂ ਜਿਹੜੀ ਹੈ ਕਿ ਨਹੀਂ ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਡਾਕਟਰ ਬਾਹਰ ਨਹੀਂ ਆ ਰਿਹਾ। ਜਿਹੜੀ ਪੁਲਿਸ ਵਾਲੇ ਆ, ਪੁਲਿਸ ਵਾਲੇ ਨੇ ਜਿਹਦੀ ਬੇਟੀ ਹੈ ਉਹਨੂੰ ਚਪੇੜਾਂ ਮਾਰੀਆਂ ਅੰਦਰ ਅੰਦਰ, ਤੇ ਨਾਲ ਜਿਹੜੀ ਹੈ ਕਿ ਨਹੀਂ ਉਹਦੀ ਵਾਈਫ ਨੂੰ, ਸਾਡੀ ਨੂੰਹ ਨੂੰ ਫੜ ਕੇ ਤੇ ਹੱਥੋਂ ਫੜ ਕੇ ਤੇ ਧੱਕੇ ਮਾਰੇ।
ਤੇ ਜੈਂਟਸ ਪੁਲਿਸ ਨੇ ਮਾਰਿਆ ਸੀਗਾ?
ਇਹ ਪੁਲਿਸ ਵਾਲੇ। ਜੈਂਟ ਪੁਲਿਸ ਨੇ, ਜੈਂਟ ਪੁਲਿਸ ਨੇ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਸਾਡੇ ਬੱਚੇ ਨੂੰ ਇਨਸਾਫ ਦਿਵਾਓ। ਜਿਹੜੇ ਅਲਟਰਾਸਾਊਂਡ ਦੇ ਵਿੱਚ ਜਿਹਨਾਂ ਨੂੰ ਇਹ ਸਮਝ ਨਹੀਂ ਲੱਗੀ ਕਿ ਅਲਟਰਾਸਾਊਂਡ ਕੀ ਕਰੀਦੀ ਹੈ, ਉਹਦਾ ਕੀ ਕਰੀਏ। ਚਾਲੀ ਲੱਖ ਰੁਪਏ ਲੱਗ ਗਿਆ, ਤਿੰਨ ਮਹੀਨੇ ਪ- ਰੁਲਦੇ ਰਹੇ ਆ।
ਕਿੱਦਣ ਹੋਈ ਬੱਚੀ ਦੀ ਮੌਤ?
ਬੱਚੀ ਦੀ ਮੌਤ ਪੱਚੀ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ।
ਸਰ, ਅ, ਪੁਲਿਸ ਵਾਲੇ ਕਹਿ ਰਹੇ ਕਿ ਅ, ਪੰਜ ਮੈਂਬਰੀ ਇੱਕ ਟੀਮ ਬਣਾਤੀ ਹੋਈ ਹੈ ਡਾਕਟਰ ਦੀ ਇਨਕੁਆਇਰੀ ਵਾਸਤੇ।
ਇਹ ਗੱਲ ਨੂੰ ਇੱਕ ਮਹੀਨਾ ਹੋ ਗਿਆ ਜੇ, ਜਦੋਂ ਦੀ ਬੱਚੇ ਦੀ ਡੈਥ ਹੋਈ ਹੈ ਉਹਦੇ ਬਾਅਦ ਇਹੋ ਹੀ ਕਹਾਣੀ ਚੱਲਦੀ ਪਈ ਹੈ। ਡਾਕਟਰਾਂ ਦੀ ਟੀਮ ਬਣਾ ਦਿੱਤੀ। ਡਾਕਟਰ ਦੀ ਟੀਮ ਕਿਹੜੀ ਹੈ? ਕਿਹੜੀ ਟੀਮ ਹੈ? ਜਿਹਨਾਂ ਦੇ ਘਰਦਿਆਂ ਨੇ ਤਾਂ ਇਹੋ ਹੀ ਕਰਨਾ, ਜਿਨ੍ਹਾਂ ਨੇ ਆਪਣੇ ਘਰ ਦੇ ਬੰਦਿਆਂ ਨੂੰ ਥੋੜ੍ਹਾ ਕਹਿ ਦੇਣਾ ਕਿ ਇਹ ਗਲਤ ਹੈਗਾ। ਉਹਨਾਂ ਨੇ ਕਿਹਾ ਜੀ ਸਿਵਲ ਸਰਜਨ ਦੇਖੇਗਾ ਕੇਸ, ਸਿਵਲ ਸਰਜਨ ਗੱਲ ਸੁਣਨ ਨੂੰ ਤਿਆਰ ਨਹੀਂ।
ਅਸੀਂ ਸੱਲਮ ਬਸੰਤ ਐਵਨਿਊ 'ਚ ਰਹਿੰਦੀ ਹਾਂ। ਮੈਂ ਜੂਨ ਜੁਲਾਈ ਦੇ ਵਿੱਚ ਪ੍ਰੈਗਨੈਂਟ ਹੋਈ ਤੇ ਜਸਪ੍ਰੀਤ ਵਾਲੀਆ ਮੈਡਮ ਤੇ ਜਗਦੀਸ਼ ਸ਼ਾਸਤਰੀ ਨੇ ਮੇਰਾ ਇਲਾਜ ਕੀਤਾ ਤੇ ਮੇਰੀਆਂ ਅੱਠ ਅਲਟਰਾਸਾਊਂਡਾਂ ਕੀਤੀਆਂ ਡਾਕਟਰ ਹਰਸ਼ਦੀਪ ਕਸ਼ਯਪ ਨੇ, ਜਿਹੜਾ ਕਿ ਆਪਣਾ ਪ੍ਰਾਈਵੇਟ ਸੈਂਟਰ ਨਿਊ ਨਵਿਆ ਵੀ ਚਲਾ ਰਿਹਾ ਪੁਤਲੀ ਘਰ ਵਿੱਚ। ਤੇ ਉਹਨੇ ਲੈਵਲ ਟੂ ਜਿਹੜਾ ਹੁੰਦਾ ਉਹ 'ਚ ਸਾਰੇ ਅੰਗ ਦਿਖ ਜਾਂਦੇ ਆ। ਇਹਨਾਂ ਨੇ ਉਹ ਸਾਰੀ ਨੋਰਮਲ ਦਿਖਾਈ। ਮੇਰੇ ਕੋਲ ਅੱਠ ਸਕੈਨਾਂ ਹੈ, ਸਾਰੇ ਮੇਰੇ ਕੋਲ ਸਬੂਤ ਹੈ। ਤੇ ਉਹ ਅੱਠ ਸਕੈਨਾਂ ਵਿੱਚ ਲਿਖਿਆ ਕਿ ਬੱਚੇ ਦਾ ਹਾਰਟ ਲਿਖਿਆ ਕਿ ਉਹ ਵੀ ਨੋਰਮਲ ਹੈ। ਹਾਲਾਂਕਿ ਮੇਰੇ ਬੱਚੇ ਦੇ ਦਿਲ ਵਿੱਚ ਇੱਕ ਛੇਕ ਵੱਡਾ ਤੇ ਤਿੰਨ ਛੋਟੇ ਸੀ, ਚਾਰ ਛੇਕ ਸੀ, ਉਹਦੇ ਦਿਲ 'ਚ ਇੱਕ ਵਲਵ ਵੀ ਨਹੀਂ ਸੀ। ਤੇ ਫਿਰ ਸਾਨੂੰ ਇਹ ਗੱਲ ਦੱਸੀ ਨਹੀਂ ਗਈ। ਜਦੋਂ ਬੱਚਾ ਪੈਦਾ ਹੋ ਗਿਆ ਉਦੋਂ ਵੀ ਨਹੀਂ ਸਾਨੂੰ ਦੱਸੀ ਗਈ, ਐਟਲੀਸਟ ਉਦੋਂ ਹੀ ਦੱਸ ਦਿੰਦੇ। ਮੇਰੀ ਬੱਚੀ ਨੀਲੀ ਪੈਦਾ ਹੋਈ, ਉਹਨੇ ਦੁੱਧ ਦਾ ਘੁੱਟ ਵੀ ਨਾ ਮੇਰਾ ਪੀਤਾ ਨਾ ਫੀਡਰ ਪੀਤੀ। ਅਸੀਂ ਮੈਡਮ ਨੂੰ ਕਹਿੰਦੇ ਰਹੇ ਹਾਂ ਮੈਡਮ ਕਿ ਮੈਡਮ ਇਹਨੇ ਦੁੱਧ ਵੀ ਨਹੀਂ ਪੀਤਾ, ਕੁਛ ਤਾਂ ਦੱਸੋ। ਕਹਿੰਦੀ ਥੋੜ੍ਹੀ ਨਾ ਜਲਦੀ ਹੋ ਗਈ, ਮੈਂ ਐਮਰਜੈਂਸੀ ਤੇ ਤੇਰਾ ਸੀ ਸੈਕਸ਼ਨ ਕਰਤਾ, ਤੇਰਾ ਪਾਣੀ ਵੱਧ ਗਿਆ ਸੀ ਪੇਟ 'ਚ। ਕਹਿੰਦੇ ਪੇਟ 'ਚ ਤੇਰਾ ਪਾਣੀ ਵੱਧ ਗਿਆ ਸੀ, ਇਸ ਕਾਰਨ ਮੈਂ ਸੀ ਸੈਕਸ਼ਨ ਐਮਰਜੈਂਸੀ 'ਚ ਕਰਤਾ। ਤੇ ਮੈਂ ਕਿਹਾ ਮੈਡਮ ਮੈਂ ਮੇਰੇ ਤੇ ਪਹਿਲੇ ਵੀ ਇੱਕ ਬੇਟੀ ਹੈ ਅੱਠ ਸਾਲ ਦੀ, ਅੱਠ ਸਾਲ ਬਾਅਦ ਮੈਨੂੰ ਬੱਚੀ ਹੋਈ ਹੈ, ਮੈਂ ਉਹ ਤੇ ਮੇਰੀ ਨੋਰਮਲ ਹੋਈ, ਤੁਸੀਂ ਮੇਰਾ ਸੀ ਸੈਕਸ਼ਨ ਕਰਤਾ। ਤੇ ਉਹ ਮੈਂ ਟਾਂਕਿਆਂ ਦੇ ਵਿੱਚ ਹੀ ਵੀਹ ਦਿਨ ਬਾਅਦ ਜਦੋਂ ਸਾਨੂੰ ਕਿਸੇ ਕੋਲ ਹੀ ਵਿਖਾਇਆ, ਗੁਲਾਟੀ ਹੈਗੇ ਨਾ ਗੁਲਾਟੀ, ਡਾਕਟਰ ਗੁਲਾਟੀ ਬੱਚਿਆਂ ਦੇ ਮਾਲਵੀਆ ਰੋਡ, ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ। ਮੇਰੇ ਕੋਲ ਸਾਰੇ ਸਬੂਤ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ ਇਹਦੀ, ਤੇ ਕਹਿੰਦੇ ਸਾਹ ਹੀ ਨਹੀਂ ਠੀਕ ਹੋਇਆ। ਕਿਹੜੇ ਬੱਚਿਆਂ ਦੇ ਡਾਕਟਰ ਨੇ ਛਾਛੀ ਤੇ ਇਹਨੂੰ ਚੈੱਕ ਕੀਤਾ ਸੀਗਾ? ਡਾਕਟਰ ਰਵੀਦੱਤ ਸ਼ਰਮਾ ਮਜੀਠਾ ਰੋਡ ਤੇ ਬਹਿੰਦਾ, ਉਹਨੇ ਇਹਨੂੰ ਚੈੱਕ ਕੀਤਾ, ਕਹਿੰਦਾ ਬਿਲਕੁਲ ਨੋਰਮਲ ਹੈ ਬੱਚਾ। ਤੇ ਅਸੀਂ ਤੇ ਬਾਅਦ ਚੋਂ ਫਿਰ ਅਸੀਂ ਉਹਨੂੰ ਇਹਦੀ ਇਕੋ ਕਰਾਈ ਡਾਕਟਰ ਅਨਿਲ ਖੰਨਾ ਕੋ, ਐਡਵਾਂਸ 'ਚ ਹੁੰਦੀ ਸਿਰਫ ਬੱਚਿਆਂ ਦੀ, ਇੱਥੇ ਹੈ ਨਹੀਂ। ਤੇ ਡਾਕਟਰ ਅਨਿਲ ਖੰਨਾ ਕਹਿੰਦੇ ਕਿ ਇਹਦੇ ਦਿਲ 'ਚ ਤਿੰਨ ਚਾਰ ਛੇਕ ਹੈ ਤੇ ਨਾਲ ਇਹਦਾ ਇੱਕ ਵਲਵ ਵੀ ਨਹੀਂ ਹੈਗਾ। ਕਹਿੰਦੇ ਡਾਕਟਰ ਅਨਿਲ ਖੰਨਾ ਨੇ ਵੀ ਕਿਹਾ, ਕਹਿੰਦੇ ਇਹ ਅੱਠ ਅਲਟਰਾਸਾਊਂਡਾਂ 'ਚੋਂ ਕਿਸੇ ਇੱਕ 'ਚ ਤੇ ਆ ਜਾਂਦਾ ਕਿ ਇਹਦੇ ਦਿਲ 'ਚ ਛੇਕ ਹੈਗੇ ਆ, ਇੰਨੀ ਵੱਡੀ ਪ੍ਰੋਬਲਮ ਹੈ। ਲੰਗਸ ਨੂੰ ਵੀ ਜਿਹੜਾ ਵਲਵ ਜਾਂਦਾ, ਉਹਦੇ 'ਚ ਵੀ ਪ੍ਰੋਬਲਮ ਹੈ। ਉਹਦੇ ਨਾਲ ਬੱਚੇ ਨੂੰ ਸਾਹ ਚੜ੍ਹਦਾ ਸੀ, ਵੱਖੀਆਂ ਖਿੱਚ ਕੇ ਲੈਂਦੀ ਸੀ ਜਦੋਂ ਜੰਮੀ। ਅਸੀਂ ਵੀ ਮੈਡਮ ਨੂੰ ਕਿਹਾ, ਉਹ ਕਹਿੰਦੇ ਬਸ ਨਾ ਇਹਦੀਆਂ ਹੱਡੀਆਂ ਦਿਖਦੀਆਂ ਕਿਉਂਕਿ ਇਹ ਨਾ ਪਤਲੀ ਹੈ। ਉਹ ਕਹਿੰਦੇ ਜਿਹੜੇ ਵੱਖੀਆਂ ਖਿੱਚਦੀ ਸੀ ਨਾ, ਅਸੀਂ ਫੋਰਟਿਸ ਦਿੱਲੀ ਵੀ ਗਏ, ਉਹਨਾਂ ਨੇ ਕਿਹਾ, ਕਹਿੰਦੇ ਕਿਸੇ ਦਾਈ ਤੋਂ ਬੱਚਾ ਜਮਾਇਆ ਜੇ।
ਲਾਸਟ ਡਾਕਟਰ ਨਾਲ ਕੀ ਗੱਲ ਹੋਈ ਹੈ ਜਿਹੜੇ?
ਡਾਕਟਰ ਨੂੰ ਅਸੀਂ ਆਏ- ਇਹਨਾਂ ਨੇ ਸਾਨੂੰ ਡਿਲੀਵਰੀ ਵਾਲੇ ਰਿਪੋਰਟਾਂ ਸਾਡੀਆਂ ਆਪਣੇ ਕੋਲ ਹੀ ਰੱਖੀਆਂ ਸੀ। ਫਿਰ ਜਦੋਂ ਸਾਡੀ ਬੱਚੀ ਸੱਤਵੇਂ ਹਸਪਤਾਲ ਫੋਰਟਿਸ ਅਸਕੋਰਟ ਦੇ ਵਿੱਚ ਸੀ, ਅਸੀਂ ਇੱਕ ਸਰਜਰੀ ਮੋਹਾਲੀ ਫੋਰਟਿਸ ਤੋਂ ਵੀ ਇਹਦੀ ਕਰਵਾਈ ਤੇ ਉਹਦੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵਜਨ ਵਧਾਉਣਾ ਹੈ। ਵਜਨ ਵਧਾਉਣ ਵਾਸਤੇ ਅਸੀਂ ਫੋਰਟਿਸ ਅਸਕੋਰਟ 'ਚ ਰੱਖਿਆ, ਜਿੱਥੇ ਕਿ ਡੇਢ ਮਹੀਨੇ ਬਾਅਦ ਉਹਨੂੰ ਅਟੈਕ ਆ ਗਿਆ। ਉਹਦੇ ਸਾਰੇ ਅੰਗ ਸਾਡੇ ਸਾਹਮਣੇ ਫੇਲ ਹੋਏ, ਅੱਖਾਂ ਵੀ, ਕਿਡਨੀਆਂ ਵੀ ਚਲੀ ਗਈ, ਕਿਡਨੀਆਂ ਵੀ ਫੇਲ ਹੋ ਗਈਆਂ ਸੀ। ਅਸੀਂ ਆਪਣੇ ਬੱਚੇ ਨੂੰ ਤੜਫਦੇ ਵੇਖਿਆ ਤਿੰਨ ਮਹੀਨੇ। ਉੱਥੋਂ ਅਸੀਂ ਆਏ ਸੀ ਮੈਡਮ ਕੋ ਵਿੱਚ ਜਦੋਂ ਜਿੰਦਾ ਸੀ। ਅਸੀਂ ਕਿਹਾ, ਮੈਡਮ, ਸਾਨੂੰ ਰਿਪੋਰਟਾਂ ਤੇ ਦੇ ਦੇ ਅਲਟਰਾਸਾਊਂਡ ਦੀਆਂ। ਕਹਿੰਦੀ, ਮੈਨੂੰ ਵੀ ਸੰਮਨ ਆਣੇ, ਮੈਂ ਓਰੀਜਨਲ ਨਹੀਂ ਦੇਣੀਆਂ, ਫੋਟੋ ਕਾਪੀਆਂ ਲੈ ਆਇਓ। ਤੇ ਇਹਨਾਂ ਦੇ ਹਸਬੰਡ ਨੇ ਵੀ ਮੇਰੇ ਹਸਬੰਡ ਨੂੰ ਧੱਕੇ ਮਾਰੇ। ਅਸੀਂ ਦੋਵੇਂ ਇਕੱਲੇ ਆਏ ਸੀ ਉਦੋਂ। ਹਾਂਜੀ, ਅਸੀਂ ਪੁਲਿਸ ਤੇ ਦੋ ਮਈ ਦੀ ਸ਼ਿਕਾਇਤ ਕੀਤੀ। ਸਾਨੂੰ ਮੈਡਮ ਕਹਿੰਦੀ ਹੈ ਅੰਦਰ ਵਾਲੀਆ ਕਿ ਮੇਰੇ ਕੋਲ ਐਰਰ ਹੋ ਗਿਆ, ਮੈਂ ਬਸ ਪ੍ਰੇ ਕਰ ਸਕਦੀ ਹਾਂ, ਮਰਿਆ ਨਾ ਕੋਈ ਮਰਦਾ ਨਹੀਂ। ਹਾਂਜੀ।
ਹੁਣ ਕੀ ਮੰਗ ਕਰਦੇ? ਇੱਕ ਮਿੰਟ, ਕੀ ਮੰਗ ਕਰਦੇ?
ਕੀ ਮੰਗ ਕਰਦੇ?
ਅਲਟਰਾਸਾਊਂਡ ਦਾ ਲਾਇਸੈਂਸ ਹੋਵੇ ਕੈਂਸਲ, ਹਰਸ਼ਦੀਪ ਕਸ਼ਯਪ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ, ਜਸਪ੍ਰੀਤ ਵਾਲੀਆ, ਜਸਪ੍ਰੀਤ ਛਾਛੀ, ਜਿਨ੍ਹਾਂ ਦੇ ਅੰਦਰ ਉਹ ਕਰਦਾ ਪਿਆ ਅਲਟਰਾਸਾਊਂਡ।
ਚਪੇੜ ਮਾਰੀ ਮੇਰੇ, ਫੜ ਕੇ ਬਾਹਰ ਲੈ ਗਿਆ ਮੈਨੂੰ। ਮੈਨੂੰ ਵੀ ਹੱਥ ਪਾਇਆ ਰਣਜੀਤ ਸਿੰਘ ਖਾ ਗਿਆ। ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਇਹਨੇ ਚਪੇੜ ਮਾਰੀ ਮੇਰੇ।
ਪੈਸਾ ਖਾ ਗਿਆ।
ਚਪੇੜ, ਮੈਂ ਆਪਣੀ ਆਵਾਜ਼ ਉਠਾਉਣ ਡਿਆ, ਗੱਲ ਕਰਨ ਡਿਆ, ਕਹਿੰਦਾ ਚੱਲ ਪਿੱਛੇ ਹੋ, ਚੱਲ ਪਿੱਛੇ ਹੋ। ਜਨਾਨੀ ਤੇ ਵੀ ਮੇਰੀ ਹੱਥ ਪਾਇਆ ਨੇ, ਲੇਡੀਜ਼ ਤੇ ਵੀ ਹੱਥ ਪਾਇਆ। ਉੱਥੇ ਚਲੋ ਰਣਜੀਤ ਸਿੰਘ, ਮੈਂ ਅੰਦਰ ਆਪਣੀ ਆਵਾਜ਼ ਉਠਾ ਲਿਆ, ਇਹਨੇ ਚਪੇੜ ਮਾਰੀ ਮੇਰੇ।
ਨਹੀਂ, ਕੀ ਗੱਲ ਕੀ? ਲੜਕੀ ਦਾ ਪਿਤਾ।
ਮੈਂ ਲੜਕੀ ਦਾ ਪਿਤਾ ਜਿਹਦੀ ਡੈਥ ਹੋਈ, ਮੈਂ ਆਪਣੀ ਗੱਲ ਮੈਂ ਆਪਣੀ ਗੱਲ ਕਰਦਾ ਪਿਆ ਸੀ। ਲੜਕੀ ਦਾ ਪਿਤਾ ਮੈਂ, ਮੇਰੀ ਲੜਕੀ ਦੀ ਡੈਥ ਹੋਈ ਹੈ, ਇਹਨੇ ਮੇਰੇ ਚਪੇੜ ਮਾਰੀ ਐਸਐਚਓ ਨੇ, ਰਣਜੀਤ ਸਿੰਘ ਨੇ।
ਪੁਲਿਸ ਖਰੀਦੀ ਗਈ ਆ।
ਪੁਲਿਸ ਖਰੀਦੀ ਗਈ ਹੈ।
ਪੁਲਿਸ ਵੀ ਗਈ ਆ।
ਪੁਲਿਸ ਵੀ ਗਈ ਹੈ।
ਐਸਐਚਓ ਵੀ ਗਿਆ।
ਮੇਰੇ ਥੱਪੜ ਮਾਰਿਆ ਬਾਕੀਆਂ ਨੇ ਥੱਪੜ।
ਉਹਨਾਂ ਦੀ ਆਲਰੇਡੀ ਸਿਵਲ ਸਰਜਨ ਸਾਹਿਬ ਵੱਲੋਂ ਡਾਕਟਰਾਂ ਦਾ ਪੈਨਲ ਬਣਾ ਕੇ ਜਿਹੜੀ ਇਹਨਾਂ ਦੀ ਕੰਪਲੇਂਟ ਆ, ਉਹਨੂੰ ਵਿਚਾਰਿਆ ਜਾ ਰਿਹਾ। ਬਾਕੀ ਜੋ ਵੀ ਇਹਦੀਆਂ ਫਾਈਂਡਿੰਗਸ ਆਉਣਗੀਆਂ, ਅਸੀਂ ਪਰਿਵਾਰ ਨਾਲ ਤੇ ਬਾਕੀ ਜੋ ਵੀ ਅਥਾਰਟੀਜ਼ ਨਾਲ ਸ਼ੇਅਰ ਕਰਾਂਗੇ।
ਸਰ, ਮਾਮਲਾ ਹੈਗਾ ਕੀ ਇਹਨਾਂ ਦਾ?
ਇਹਨਾਂ ਦੀ ਨਾ ਜੀ ਇੱਕ ਨਿਊ ਬੋਰਨ ਬੱਚੀ ਸੀ ਤੇ ਉਹਦੀ ਅਰਾਊਂਡ ਤਿੰਨ ਕੁ ਮਹੀਨੇ ਬਾਅਦ ਉਹਦੀ ਡੈਥ ਹੋ ਗਈ ਸੀ। ਤੇ ਪਰਿਵਾਰ ਦੀਆਂ ਗ੍ਰੀਵੈਂਸੀਜ਼ ਹੈ ਕਿ ਉਹ ਬੱਚੀ ਦੀ ਜਦੋਂ ਬਿਫੋਰ ਬਰਥ ਉਹਦਾ ਕੁਝ ਸਹੀ ਤਰੀਕੇ ਨਾਲ ਅਲਟਰਾਸਾਊਂਡਸ ਪਲੱਸ ਅੱਗੇ ਕੋਈ ਟ੍ਰੀਟਮੈਂਟ ਨਹੀਂ ਹੋਇਆ, ਉਹਦੇ ਕਰਕੇ ਉਹਦੀ ਡੈਥ ਹੋਈ ਹੈ।
ਹੂੰ, ਤਾਂ ਅਗਲੀ ਹੁਣ ਕਾਰਵਾਈ ਕੀ ਹੈ? ਜ- ਡਾਕਟਰਾਂ ਵੱਲੋਂ ਤੇ ਆਪਣੀ ਅ, ਕਮੇਟੀ ਗਠਿਤ ਕਰ ਦਿੱਤੀ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇ?
ਸਾਡਾ ਜੀ ਵੇਖੋ, ਪ੍ਰਾਇੋਰਟੀ ਤਾਂ ਹੈਗੀ ਹੈ ਜੀ ਲਾਅ ਐਂਡ ਆਰਡਰ ਮੇਨਟੇਨ ਕਰਨਾ ਵੀ ਅਸੀਂ ਕਿਸੇ ਵੀ ਹਰ ਹਾਲਤ ਵਿੱਚ ਇੱਥੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਕੋਈ ਮੈਨ ਹੈਂਡਲ ਕਰਨ ਦੀ ਕੋਸ਼ਿਸ਼ ਨਹੀਂ ਕਰਨ ਦੇਣੀ।
ਜੀ। ਜੀ ਜੀ।
ਤੇ ਬਾਕੀ ਜੋ ਵੀ ਪੇਸ਼ੈਂਟ ਆ ਰਹੇ ਨੇ, ਉਹ ਆਪਣਾ ਇਲਾਜ ਕਰਾਉਣ ਵੀ। ਕਿਸੇ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਬਾਕੀ ਜੋ ਰੂਟੀਨ ਦੇ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਪਹੁੰਚਾਉਣ।
ਪਰਿਵਾਰ ਨੂੰ ਧਰਨਾ ਲਾਇਆ ਗਿਆ।
ਤੇ ਸੈਕੰਡਲੀ, ਅਸੀਂ ਸਿਵਲ ਸਰਜਨ ਦਫ਼ਤਰ ਨਾਲ ਮੀਟਿੰਗ ਕਰਕੇ ਤੇ ਸ਼ਾਰਟਲੀ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਜਿਹੜੀ ਰਿਪੋਰਟ ਹੈ ਕਨਕਲੂਡ ਕਰਕੇ ਤੇ ਜੋ ਅੱਗੇ ਬਣਦੀ ਕਾਰਵਾਈ ਹੈਗੀ ਹੋਈ, ਉਹ ਅਮਲ 'ਚ ਲਿਆਂਦੀ ਜਾਵੇ।
ਠੀਕ।